ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤਿ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਇੰਗ ਪ੍ਰਸੰਗ ਜੈਸੇ ਹੈ, ਅਬ ਕਿਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨ ਆਇਆ। ਸਰਵੇ ਏਕ ਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹੱਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹੈ। ਗੁਰੂ ਸਾਹਿਬ ਬਾਣੀ ਰਾਹੀਂ ਸੰਗਤਾਂ ਨੂੰ ਫਰਮਾਨ ਕਰਦੇ ਹਨ, ਉਪਦੇਸ਼ ਕਰਦੇ ਹਨ, ਕੀ ਗਿਆਨ ਕਰਾਉਂਦੇ ਹਨ ਕਿ ਉਹ ਪਰਮਾਤਮਾ ਹਰ ਜਗ੍ਹਾ ਹੈ ਤੇ ਉਹਦੀ ਪ੍ਰਾਪਤੀ ਆਪਣੇ ਆਪ ਨੂੰ ਆਪਣਾ ਹੰਕਾਰ ਖਤਮ ਕਰਕੇ। ਕੀ ਕਹਿੰਦੇ ਬਾਣੀ ਰਾਹੀਂ ਗੁਰੂ ਸਾਹਿਬ? ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਕਹਿੰਦੇ ਜਬ ਜਦੋਂ ਮੈਂ, ਹਉਮੈ, ਜਬ ਹਮ, ਹਮ ਦਾ ਮਤਲਬ ਮੈਂ, ਮੈਂ ਦਾ ਮਤਲਬ ਹਉਮੈ, ਹਉਮੈ ਦਾ ਮਤਲਬ ਹੰਕਾਰ। ਜਿੱਥੇ ਮੈਂ ਆ ਹੰਕਾਰ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਤਬ ਉੱਥੇ ਆ ਉੱਥੇ ਪਰਮਾਤਮਾ ਦਾ ਵਾਸਾ ਨਹੀਂ ਹੈ। ਜਦੋਂ ਸਾਡੇ ਵਿੱਚੋਂ ਹੰਕਾਰ ਜਾਂਦਾ ਨਹੀਂ ਤੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਤਬ ਤੂੰ ਨਾਹੀ ਅਬ ਤੂੰ ਹੀ ਮੈਂ ਨਾਹੀ। ਜਦੋਂ ਸਾਡਾ ਹੰਕਾਰ ਖਤਮ ਹੋ ਜਾਂਦਾ, ਜਦੋਂ ਇਨਸਾਨ ਇਹ ਬੰਦਾ ਕਹਿੰਦਾ ਵੀ ਤੂੰ ਹੀ ਤੂੰ ਹੈ, ਸਭ ਜਗ੍ਹਾ ਤੇਰਾ ਹੀ ਪਸਾਰਾ ਤੇ ਅਸੀਂ ਕੁਛ ਨਹੀਂ। ਜਦੋਂ ਉਹਨੂੰ ਸਮਰਪਿਤ ਹੁੰਦਾ ਆ ਤੇ ਉਹਨੂੰ ਧਿਆਉਂਦਾ ਆ, ਕਹਿੰਦਾ ਤੂੰ ਹੀ ਤੂੰ ਹੀ ਹੈ। ਤੇ ਜਦੋਂ ਉਹਨੂੰ ਉਹਨੂੰ ਉਹਦੇ ਅੱਗੇ ਸਮਰਪਿਤ ਹੁੰਦਾ ਆ, ਤੂੰ ਹੀ ਤੂੰ ਆ, ਫਿਰ ਉੱਥੇ ਹੰਕਾਰ ਖਤਮ ਹੋ ਜਾਂਦਾ, ਉਸ ਮਾਲਕ ਦਾ ਵਾਸਾ ਹੋ ਜਾਂਦਾ। ਗੁਰੂ ਸਾਹਿਬ ਦੱਸਦੇ ਨੇ ਜਿੱਥੇ ਹੰਕਾਰ ਹੈ ਉੱਥੇ ਉਹ ਪਰਮਾਤਮਾ ਨਹੀਂ, ਜਿੱਥੇ ਪਰਮਾਤਮਾ ਪਰਮਾਤਮਾ ਹੈ ਉੱਥੇ ਹੰਕਾਰ ਨਹੀਂ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਕਹਿੰਦੇ ਵੀ ਗੁਰੂ ਸਾਹਿਬ ਬਾਣੀ ਰਾਹੀਂ ਕੀ ਦੱਸਦੇ ਹੈ?
ਜਲ ਕੇਵਲ ਜਲ ਮਾਹੀ। ਤੇ ਜਿਹੜਾ ਅਨਲ ਅਗਮ ਜੈਸੇ ਲਹਿਰ, ਜਿਹੜੇ ਸਮੁੰਦਰ ਦੀਆਂ ਲਹਿਰਾਂ ਆ, ਪਾਣੀ ਆ, ਉਸ ਸਮੁੰਦਰ ਦਾ ਜਿਹੜਾ ਪਾਣੀ ਆ, ਜਲ ਆ, ਸਮੁੰਦਰ ਦੀਆਂ ਲਹਿਰਾਂ ਆ, ਉਹ ਸਮੁੰਦਰ ਦਾ ਪਾਣੀ ਆ। ਸਮੁੰਦਰ ਦੀਆਂ ਲਹਿਰਾਂ ਸਮੁੰਦਰ ਵਿੱਚ ਮਿਕਸ ਹੋ ਜਾਂਦੀਆਂ, ਮਿਲ ਜਾਂਦੀਆਂ। ਅਨਲ ਅਗਮ ਜੈਸੇ ਲਹਿਰ ਮਿਉ ਜਲ ਕੇਵਲ ਜਲ ਮਾਹੀ। ਤੇ ਜਿਹੜਾ ਅਗਨ ਦੀਆਂ ਲਾਈਟਾਂ ਨਿਕਲਦੀਆਂ ਆ, ਜਿਹੜੀ ਅੱਗ ਆ, ਉਹ ਲਾਈਟਾਂ ਉਹ ਅਗਨ ਦੀਆਂ ਆ ਤੇ ਉਸੇ ਅੱਗ ਦੀਆਂ ਆ। ਇਸੇ ਤਰ੍ਹਾਂ ਜਿਹੜਾ ਜਲ ਹੈ, ਲਹਿਰਾਂ ਆ, ਉਹ ਵੀ ਸਮੁੰਦਰ ਦਾ ਜਲ ਆ, ਉਸ ਦੀਆਂ ਉਸ ਦਾ ਪਾਣੀ ਹੈ, ਉਸ ਤੋਂ ਅਲੱਗ ਨਹੀਂ ਹੈ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਜਿਹੜਾ ਖਿਆਲ ਹੈ, ਇਹ ਸਾਡਾ ਜਿਹੜਾ ਭਰਮ ਜਿਹਾ ਆ, ਇਹ ਜਾਂਦਾ ਨਹੀਂ, ਦੂਰ ਨਹੀਂ ਹੁੰਦਾ। ਮਾਧਵੇ ਕਿਆ ਕਹੀਏ ਭਰਮ ਐਸਾ, ਇਸ ਦਾ ਸਪਸ਼ਟ ਕਿਵੇਂ ਹੋਊਗਾ? ਇਹ ਮਨ ਨੂੰ, ਮਨ ਦਾ ਜਿਹੜਾ ਖਿਆਲ ਹੈ ਇੱਧਰ ਉੱਧਰ ਭਟਕਦਾ, ਇਹਦਾ ਮਨ ਸਥਿਰ ਕਿਵੇਂ ਹੋਊਗਾ? ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਤੇ ਜਿੱਦਾਂ ਇਹ ਇਨਸਾਨ ਬੰਦਾ ਸਮਝਦਾ ਆ, ਉੱਦਾਂ ਹੁੰਦਾ ਨਹੀਂ। ਉਹ ਕਹਿੰਦਾ ਜੋ ਮੈਂ ਕਹਿੰਦਾ ਉਹੀ ਹੋਵੇ, ਤੇ ਜੋ ਪਰਮਾਤਮਾ ਕਰਦਾ ਇਸ ਸੰਸਾਰ ਨੂੰ ਚਲਾ ਰਿਹਾ ਹੈ, ਉਹਦੀ ਵਿਧੀ ਹੈ, ਉਹਦੀ ਵਿਧੀ ਦੇ ਅਨੁਸਾਰ ਹੀ ਇਹ ਸੰਸਾਰ ਚੱਲਣਾ ਹੈ। ਤੇ ਅਸੀਂ ਕਹਿੰਦੇ ਸਾਨੂੰ ਆਹ ਪ੍ਰਾਪਤ ਹੋ ਜਾਵੇ, ਸਾਨੂੰ ਜਦੋਂ ਨਹੀਂ ਪ੍ਰਾਪਤ ਹੁੰਦਾ ਤੇ ਅਸੀਂ ਉਸ ਪਰਮਾਤਮਾ ਦੇ ਅੱਗੇ ਦੋਸ਼ ਦਿੰਦੇ ਵੀ ਸਾਨੂੰ, ਅਸੀਂ ਮਾਲਕ ਨੂੰ ਕਿਹਾ ਸੀ, ਸਾਨੂੰ ਮਿਲਿਆ ਨਹੀਂ। ਲੇਕਿਨ ਉਹਦੀ ਰਜ਼ਾ ਕੀ ਹੈ? ਸਾਡਾ ਜਿਹੜਾ ਭਰਮ ਹੈ ਉਹ ਜਾਂਦਾ ਨਹੀਂ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਉਹ ਨਹੀਂ ਹੁੰਦਾ ਜਿਹੜਾ ਅਸੀਂ ਚਾਹੁੰਦੇ ਹਾਂ, ਹੋਣਾ ਉਹੀ ਹੈ ਜਿਹੜਾ ਉਹ ਮਾਲਕ ਨੂੰ ਭਾਉਂਦਾ ਹੈ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਸਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਵੀ ਉਸ ਬੰਦੇ ਦਾ ਜਿਹੜੀ ਦਸ਼ਾ ਇਸ ਤਰ੍ਹਾਂ ਦੀ ਹੈ ਇਸ ਇਨਸਾਨ ਦੀ, ਜਿੱਦਾਂ ਵੀ ਇੱਕ ਰਾਜਾ ਉਹ ਸੁਪਨੇ ਦੇ ਵਿੱਚ, ਸੁਪਨਾ ਆਇਆ, ਸੁਪਨੇ ਵਿੱਚ ਉਹ ਭਿਖਾਰੀ ਬਣ ਗਿਆ, ਭਿਖਾਰੀ ਬਣ ਜਾਂਦਾ ਤੇ ਉਹ ਮੰਗਦਾ ਫਿਰਦਾ ਆ। ਤੇ ਉਹ ਜਦੋਂ ਉਹਦਾ ਅੱਖ ਖੁੱਲੀ, ਪਲ ਪਲਟ ਕੇ ਦੇਖਿਆ ਤੇ ਉਹ ਉਹ ਤਾਂ ਵੀ ਸੁਪਨਾ ਸੀਗਾ, ਉਹ ਤਾਂ ਸੁਪਨਾ ਸੀਗਾ। ਸੁਪਨੇ ਦੇ ਵਿੱਚ ਭਿਖਾਰੀ ਬਣ ਬਣ ਜਾਂਦਾ। ਉਹ ਮਾਲਕ ਦੀ ਰਜ਼ਾ ਆ, ਜਿਹਨੂੰ ਭਿਖਾਰੀ ਬਣਾਵੇ ਭਿਖਾਰੀ ਬਣਾ ਦਿੰਦਾ ਆ, ਤੇ ਜਿਹਨੂੰ ਰਾਜ ਦੇਵੇ ਰਾਜ ਰਾਜ ਦੇ ਦਿੰਦਾ ਆ। ਤੇ ਉਹ ਤਾਂ ਉਹਦੀ ਰਜ਼ਾ ਆ। ਇਹ ਬੰਦੇ ਸਮਝਦਾ ਵੀ ਮੇਰੇ ਪਤਾ ਨਹੀਂ, ਇਹਦਾ ਭਰਮ ਆ, ਭੁਲੇਖਾ ਜਾਂਦਾ ਨਹੀਂ ਹੈਗਾ ਇਨਸਾਨ ਦਾ, ਕਿਉਂਕਿ ਉਸ ਦੀ ਰਜ਼ਾ ਦੀ ਰਜ਼ਾ ਨੂੰ ਕਬੂਲ ਨਹੀਂ ਕਰਦਾ।
ਤੇ ਸੁਪਨੇ ਪਿਆ ਭਿਖਾਰੀ, ਅਸਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਵੀ ਜੋ ਐਸਾ ਜਦੋਂ ਉਹਨੇ ਬੜਾ ਦੁੱਖ ਲੱਗਿਆ ਇਸ ਦਾ ਵੀ ਮੈਂ ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ, ਤੇ ਜਦੋਂ ਇਹ ਦੁੱਖ ਲੱਗਦਾ ਤੇ ਉਹਦੀ ਹਾਲਾਤ ਬੰਦੇ ਦੇ, ਇਨਸਾਨ ਦੇ ਇੱਦਾਂ ਦੇ ਹੋ ਜਾਂਦੇ ਆ ਤੇ ਉਹਨੂੰ ਇਸ ਦਾ ਪਤਾ ਹੀ ਨਹੀਂ ਵੀ ਇਹ ਦੁਨੀਆ ਸੰਸਾਰ ਸੁਪਨੇ ਦੀ ਨਿਆਈ ਹੈ। ਰਾਜ ਭੁਜੰਗ ਪ੍ਰਸੰਗ ਜੈਸੇ ਹੈ ਅਬ ਕਿਛ ਮਰਮ ਜਨਾਇਆ। ਤੇ ਇਹ ਰਾਜ ਭੁਜੰਗ ਪ੍ਰਸੰਗ ਜਿਹੜਾ ਸਾਡਾ ਭੁਲੇਖਾ ਜਿਹਾ ਆ ਵੀ ਇਨਸਾਨ ਇਹਦਾ ਭੁਲੇਖਾ ਦੂਰ ਨਹੀਂ ਹੁੰਦਾ, ਇਹ ਸੱਪ ਨੂੰ ਵੀ ਰੱਸੀ ਸਮਝ ਰੱਸੀ ਸਮਝ ਕੇ ਤਾਂ ਉਹਨੂੰ ਭਰਮ ਦੇ ਵਿੱਚ ਪੈ ਜਾਂਦਾ। ਅਬ ਕਿਛ ਮਰਮ ਜਨਾਇਆ, ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਣ ਨ ਆਇਆ। ਅਨਕ ਕਟਕ ਜੈਸੇ ਭੂਲ ਪਰੇ ਹੈ। ਉਸ ਦਾ ਜਿਹੜੀ ਭੁਲੇਖਾ ਸਾਡਾ ਇਹ ਵੀ ਜਾਂਦਾ ਨਹੀਂ ਵੀ ਜਿਹੜੀ ਗੁਰੂ ਸਾਹਿਬ ਫਰਮਾਨ ਕਰਦੇ ਆ ਵੀ ਜਿਹੜਾ ਸੋਨਾ ਆ, ਸੋਨੇ ਤੋਂ ਜਿਹੜੀਆਂ ਵਸਤਾਂ ਬਣੀਆਂ ਆ, ਹੈ ਤਾਂ ਉਹ ਜਿਹੜੀਆਂ ਵਸਤਾਂ ਬਣੀਆਂ ਸੋਨੇ ਦੀਆਂ ਬਣੀਆਂ, ਹੈ ਤਾਂ ਸੋਨਾ ਹੀ ਆ, ਸੋਨੇ ਤੋਂ ਬਣੀਆਂ, ਸੋਨੇ ਦੇ ਦੀਆਂ ਵਸਤੂਆਂ, ਹੈ ਤਾਂ ਸੋਨਾ ਹੀ ਆ। ਲੇਕਿਨ ਉਹ ਇਨਸਾਨ ਦਾ ਜਿਹੜਾ ਭਰਮ ਆ ਤੇ ਉਹ ਉਹ ਦੂਰ ਨਹੀਂ ਹੁੰਦਾ। ਤੇ ਉਹ ਭਰਮ ਕਿੱਦਾਂ ਦੂਰ ਹੋਊਗਾ? ਅਬ ਕਿਸ ਅਬ ਕਹਤੇ ਕਹਿਣ ਨ ਆਇਆ, ਇਹ ਕਿਹਾ ਨਹੀਂ ਜਾ ਸਕਦਾ, ਇਹ ਉਹ ਪਰਮਾਤਮਾ ਦੀ ਰਜ਼ਾ, ਇਹਦੀ ਸਮਝ ਕਿੱਦਾਂ ਆਊਗੀ? ਤੇ ਜਦੋਂ ਸਾਨੂੰ ਉਸ ਮਾਲਕ ਨੂੰ, ਜਿਨ੍ਹਾਂ ਨੂੰ ਮਾਲਕ ਨੂੰ ਧਿਆਇਆ ਆ, ਉਸ ਪਰਮਾਤਮਾ ਨੂੰ ਪਾਇਆ ਆ, ਉਹ ਸਾਨੂੰ ਦੱਸਦੇ ਹਨ, ਮਾਰਗ ਦੱਸਦੇ ਹਨ, ਇਸ ਜੀਵ ਨੂੰ ਇਸ ਨੂੰ ਗਿਆਨ ਕਰਾਉਂਦੇ ਹਨ, ਤਦ ਪਤਾ ਲੱਗਦਾ। ਕੀ ਦੱਸਦੇ ਆ ਗੁਰੂ ਸਾਹਿਬ? ਜਦੋਂ ਮਾਲਕ ਦੇ ਨਾਲ ਇਨਸਾਨ ਜੁੜਦਾ ਹੈ, ਗੁਰੂ ਸਾਹਿਬ ਬਾਣੀ ਰਾਹੀਂ ਕੀ ਦੱਸਦੇ ਹਨ? ਸਰਵੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੈ ਸੋਈ। ਤੇ ਉਹ ਪਰਮਾਤਮਾ ਸਰਬ ਏਕ, ਸਰਬ ਜਗ੍ਹਾ ਉਹਦਾ ਵਾਸਾ ਹੈ, ਸਰਬ ਵਿਆਪਕ ਹੈ। ਇਹਨੇ ਏਕ ਅਨੇਕ ਹੈ, ਉਹ ਇੱਕ ਹੈ, ਅਨੇਕ ਰੂਪਾਂ ਦੇ ਵਿੱਚ ਹੈ। ਸਭ ਜਗ ਸਭ ਘਟ ਭੋਗਵੇ ਸੋਈ, ਉਹ ਘਟ ਘਟ ਦੇ ਵਿੱਚ ਵਸਦਾ, ਹਰ ਕਾਇਨਾਤ ਦੇ ਵਸਦਾ ਹੈ, ਉਹ ਸਾਰੇ ਜੀਆਂ ਦੇ ਵਿੱਚ ਭੋਗ ਰਿਹਾ ਹੈ। ਸਭ ਘਟ ਭੋਗਵੇ ਸੋਈ, ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋਈ। ਗੁਰੂ ਰਵਿਦਾਸ ਜੀ ਕਥਨ ਕਰਦੇ ਹਨ ਕਿ ਬਖਸ਼ਿਸ਼ਾਂ ਕਰਦੇ ਹਨ, ਹੱਥ ਪੈ ਨੇਰੇ, ਉਹ ਜਿਹੜਾ ਪਰਮਾਤਮਾ ਹੈ, ਜਿਹੜਾ ਅਸੀਂ ਬਹੁਤ ਦੂਰ ਇੱਧਰ ਉੱਧਰ ਭਟਕਦੇ ਫਿਰਦੇ ਹਾਂ, ਜੰਗਲਾਂ ਪਹਾੜਾਂ ਦੇ ਵਿੱਚ ਲੱਭਦੇ ਹਾਂ, ਉਹ ਕਹਿੰਦੇ ਉਹ ਤਾਂ ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਇਹੀ ਭੁਲੇਖਾ ਗੁਰੂ ਸਾਹਿਬ ਦੂਰ ਕਰਦੇ ਆ, ਜਿਹੜਾ ਸਾਨੂੰ ਸਾਡਾ ਜਾਂਦਾ ਨਹੀਂ, ਉਹ ਤਾਂ ਗੁਰੂ ਸਾਹਿਬ ਗਿਆਨ ਕਰਾਉਂਦੇ ਹਨ ਕਹਿ ਰਵਿਦਾਸ ਹੱਥ ਪੈਰ ਨੇਰੇ, ਹੱਥਾਂ ਪੈਰਾਂ ਤੋਂ ਵੀ ਨੇੜੇ ਆ ਪਰਮਾਤਮਾ, ਉਹ ਹਿਰਦੇ ਵਿੱਚ ਵਸਦਾ। ਸਹਿਜੇ ਹੋਏ ਸੋਹੀ। ਸਹਿਜੇ ਦਾ ਮਤਲਬ ਉਹਦੀ ਗਿਆਨ ਗਿਆਨ ਪ੍ਰਾਪਤ ਹੋਵੇ, ਉਹ ਰੋਸ਼ਨੀ ਜਿਹੜੀ ਪ੍ਰਗਟ ਹੁੰਦੀ ਆ, ਗੁਰੂ ਸਾਹਿਬਾਂ ਦੀ ਕਿਰਪਾ ਹੁੰਦੀ ਆ, ਗੁਰੂ ਸਹਾਈ ਹੁੰਦੇ, ਗੁਰੂ ਸਾਨੂੰ ਬ- ਜੀਵ ਤੇ ਬਖਸ਼ਿਸ਼ਾਂ ਕਰਦੇ ਹਨ, ਗਿਆਨ ਕਰਾਉਂਦੇ ਹਨ ਤੇ ਸੋਝੀ ਮਿਲਦੀ ਆ। ਉਹ ਜਿਹੜਾ ਸਾਡੇ ਅੰਦਰ ਜੋਤ ਜਗਦੀ ਹੈ, ਉਹ ਰੋਸ਼ਨੀ ਜਗਦੀ ਹੈ, ਉਸ ਰੋਸ਼ਨੀ ਜਿਹੜੀ ਪ੍ਰਗਟ ਹੁੰਦੀ ਹੈ, ਉਹ ਗੁਰੂਆਂ ਦੀ ਕਿਰਪਾ ਦੇ ਨਾਲ ਪ੍ਰਗਟ ਹੁੰਦੀ ਹੈ। ਗੁਰੂ ਸਾਹਿਬ ਗਿਆਨ ਕਰਾਉਂਦੇ ਹਨ ਤੇ ਰੋਸ਼ਨੀ ਪ੍ਰਗਟ ਹੁੰਦੀ ਹੈ ਤੇ ਉਸ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ, ਪ੍ਰਭੂ ਦਾ ਮਿਲਣ ਹੁੰਦਾ ਹੈ। ਤੇ ਜਦੋਂ ਉਹ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਵੇ, ਜੀਵਨ ਸਫਲਾ ਹੋ ਜਾਂਦਾ, ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਹਨ।